ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeo clinic Barnala ਤੋਂ। ਕੀ ਤੁਹਾਡੇ ਹੱਥ ਪੈਰ ਸੌਂ ਜਾਂਦੇ ਨੇ? ਜਦੋਂ ਵੀ ਤੁਸੀਂ ਕਿਤੇ ਮਾੜਾ ਜਿਹਾ ਹੱਥ ਰੱਖ ਕੇ ਬੈਠ ਜਾਓ ਜਾਂ ਚੌਕੜੀ ਮਾਰ ਕੇ ਬੈਠ ਜਾਂਦੇ ਹੋ, ਤੁਹਾਡੇ ਪੈਰ ਸੌਂ ਜਾਂਦੇ ਆ, ਜਾਂ ਥੋੜੀ ਜਿਹੀ ਮੱਥੇ ਤੇ ਹੱਥ ਰੱਖ ਕੇ ਪੈ ਗਏ, ਤੁਹਾਡੇ ਹੱਥ ਸੌਂ ਜਾਂਦੇ ਨੇ। ਜੇਕਰ ਜਦੋਂ ਤੁਹਾਨੂੰ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਗਰਮੀ ਦੀ, ਸਰਦੀ ਦੀ ਹੱਥਾਂ ਪੈਰਾਂ ਨੂੰ ਕੋਈ ਸੈਂਸੇਸ਼ਨ ਨਹੀਂ ਰਹਿੰਦੀ ਤੇ ਕਿਸੇ ਤਰ੍ਹਾਂ ਦਾ ਦਰਦ ਵੀ ਤੁਹਾਨੂੰ ਮਹਿਸੂਸ ਨਹੀਂ ਹੁੰਦਾ। ਜੇਕਰ ਤੁਹਾਨੂੰ ਇਦਾਂ ਦੇ ਕੋਈ ਸਿੰਪਟਮ ਆ ਰਹੇ ਨੇ ਤਾਂ ਤੁਹਾਨੂੰ ਇਸ ਚੀਜ਼ ਨੂੰ ਸੀਰੀਅਸ ਲੈਣ ਦੀ ਲੋੜ ਆ, ਕਿਉਂਕਿ ਇਹ ਨਰਵਸ ਸਿਸਟਮ ਦੀ ਪ੍ਰੋਬਲਮ ਆ। ਬਹੁਤ ਸਾਰੇ ਤਰੀਕਿਆਂ ਨਾਲ ਜਦੋਂ ਨਰਵਸ ਦੇ ਉੱਤੇ ਇਫੈਕਟ ਪੈਂਦਾ ਗਾ ਤਾਂ ਇਦਾਂ ਦੇ ਸਿੰਪਟਮ ਆਉਂਦੇ ਨੇ। ਜੇਕਰ ਤੁਹਾਨੂੰ ਇਦਾਂ ਦੀ ਕੋਈ ਪ੍ਰੋਬਲਮ ਆ ਤਾਂ ਤੁਸੀਂ ਆਪਣੇ ਨੇੜੇ ਦੇ ਕਿਸੇ ਹੋਮਿਓਪੈਥੀ ਡਾਕਟਰ ਨੂੰ ਕੰਸਲਟ ਕਰ ਸਕਦੇ ਹੋ। ਉਹ ਤੁਹਾਡੀ ਪ੍ਰੋਬਲਮ ਦੇ ਹਿਸਾਬ ਨਾਲ ਤੁਹਾਡੇ ਟੈਸਟ ਕਰਾ ਕੇ ਅਸਲੀ ਕਾਰਨ ਲੱਭ ਕੇ ਤੁਹਾਡੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਨੇ। ਤੁਸੀਂ ਚਾਹੋ ਤਾਂ ਮੈਨੂੰ ਵੀ ਪਰਸਨਲੀ mohinderhomeo clinic ਦੇ ਵਿੱਚ ਮਿਲ ਸਕਦੇ ਹੋ, ਜਾਂ ਫਿਰ ਤੁਸੀਂ ਕੋਰੀਅਰ ਦੇ ਥਰੂ ਘਰ ਬੈਠੇ ਆਪਣਾ ਫੋਨ ਤੇ ਕੇਸ ਡਿਸਕਸ ਕਰਕੇ ਆਪਣੀ ਦਵਾਈ ਮੰਗਵਾ ਸਕਦੇ ਹੋ। ਧੰਨਵਾਦ।